ਮੇਰਾ ਨਾਮ ਵਿਜੇ ਕੁਮਾਰ।
ਕਿੱਥੋਂ ਰਹਿਣ ਵਾਲੇ?
ਇਹ ਪਠਾਨਕੋਟ ਤੋਂ।
ਕੀ ਗੱਲਬਾਤ ਹੋਈ?
ਗੱਲ ਪਤਾ ਹੋਈ, ਸਵੇਰੇ ਮੰਡੀ ਦੇ ਗੇਟ ਤੇ ਰਸ਼ ਸੀ, ਬੇਟਾ ਮੇਰਾ ਆ ਰਿਹਾ ਸੀ ਤੇ ਉਹ ਬੇਟੇ ਮੇਰੇ ਨੂੰ ਇੱਕ ਸਕੂਟਰੀ ਵਾਲਾ ਆਇਆ। ਉਹ ਕਹਿ- ਕਹਿੰਦਾ ਪਿੱਛੇ ਉਹਨੇ ਗਾਲ ਕਰਤੀ ਬੇਟੇ ਨੂੰ। ਬੇਟੇ ਨੂੰ ਗਾਲ ਕੱਢਣ ਤੋਂ ਬਾਅਦ ਉਹ ਕਹਿੰਦਾ ਕੀ ਹੋਇਆ? ਕਹਿੰਦਾ ਚੱਲ ਤੂੰ ਦੇਖ ਲਾਂਗੇ, ਕਰ ਲਾਂਗੇ। ਉਹ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਬਹਿਸ ਹੋਈ। ਮੁੜ ਕੇ ਉਹਨੇ ਕੀ ਕੀਤਾ, ਤਿੰਨ ਚਾਰ ਮੁੰਡੇ ਲਿਆ ਕੇ ਫੜ ਤੇ ਆ ਗਏ। ਫੜ ਤੇ ਆ ਕੇ ਉਹਨਾਂ ਨੇ ਲੜਾਈ ਚ ਮੈਂ ਛਡਾਉਂਦਾ ਪਿਆ ਸੀ, ਇੱਕ ਮੁੰਡੇ ਨੇ ਦਰਾਤ ਲਿਆਂਦਾ ਪਿੱਛੇ, ਉਹਦੇ ਮੁੰਡੇ ਦੇ ਮਾਰਨ ਲੱਗਾ, ਉਹ ਮੇਰੇ ਵੱਜ ਗਿਆ, ਪਿੱਛੇ ਵੱਜ ਗਿਆ, ਜਿਨ੍ਹਾਂ ਵਿੱਚੋਂ ਉਹਦਾ ਤਾਇਆ ਵੀ ਮੌਕੇ ਤੇ ਸੀ ਤੇ ਉਹਨਾਂ ਦੇ ਹੋਰ ਵੀ ਬੰਦੇ ਮੌਕੇ ਤੇ ਸੀ ਜਿਨ੍ਹਾਂ ਦੇਖਿਆ। ਦਰਾਤ ਤੇ ਜਿਹੜਾ ਮਾਰਿਆ ਉਹ ਸਾਡੇ ਕੋਲ ਪਿਆ, ਉਹ ਗੱਡੀ 'ਚ ਪਿਆ ਸਾਡੇ ਕੋਲ। ਬਸ ਇਹ ਗੱਲ ਸੀ ਬਸ।
ਔਰ ਕਿੰਨੇ ਦੀ ਗੱਲ ਹੈ ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਗੱਲ ਕੋਈ ਹੋਣੀ ਹੈ ਕੋਈ ਨੌ ਸਵਾ ਨੌ ਵਜੇ ਦੀ, ਮੰਡੀ 'ਚ।
ਸਬਜ਼ੀ ਮੰਡੀ?
ਹਾਂਜੀ ਹਾਂਜੀ।
ਉਹ ਬੰਦੇ ਕਿੱਥੋਂ ਦੇ ਰਹੇ, ਪਛਾਣ?
ਉਹ ਵੀ ਮੰਡੀ ਮੰਡੀ ਦੇ ਬੰਦੇ ਆ।
ਤੇ ਪਹਿਲੇ ਕੋਈ ਰੰਜਿਸ਼ ਹੈ?
ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।
ਕੀ ਮੰਗ ਕਰਦੇ?
ਉਹ ਅਸੀਂ ਕੋਈ ਮੰਗ ਨਹੀਂ ਸੀ, ਕਹਿੰਦੇ ਬਸ ਇਨਸਾਫ ਕੀਤਾ ਜਾਏ, ਮੁੰਡਿਆਂ ਨੂੰ ਦੋਸ਼ੀ ਨੂੰ ਸਜ਼ਾ ਦਿੱਤੀ ਹੈ, ਕਿਉਂ ਹੋਇਆ ਵੀ ਇਹ ਕੰਮ।
ਕੋਈ ਮੇਰਾ ਨਾਮ ਨੂਰ ਹੈ।
ਕਿੱਥੋਂ ਰਹਿਣ ਵਾਲੇ?
ਆਪਾਂ ਲੋਕਲ ਹੀ ਪਠਾਨਕੋਟ, ਆਪਣਾ ਕੰਮ ਹੈ ਸਬਜ਼ੀ ਮੰਡੀ।
ਕੀ ਗੱਲਬਾਤ ਹੋਈ?
ਗੱਲ ਕੁਛ ਨਹੀਂ, ਸਾਢੇ ਅੱਠ ਵਜੇ ਦਾ ਟਾਈਮ ਹੈ। ਅੱਜ ਕੱਲ ਐਫਸੀਆਈ ਦਾ ਕੰਮ ਹੋ ਰਿਹਾ ਮੰਡੀ। ਇੱਕ ਪਾਸੇ ਟਰਾਲੇ ਲੱਗੇ ਹੁੰਦੇ ਝੋਨੇ ਦੇ, ਦੂਜੇ ਪਾਸੇ ਆਪਾਂ ਗੱਡੀ ਕੱਢੇ ਗਏ ਸਿੰਗਲ ਰੋਡ ਤੇ। ਅੱਗੋਂ ਸਕੂਟੀ ਵਾਲਾ ਆ ਗਿਆ। ਉਹ ਮੁੰਡਾ ਹੈਗਾ ਉਨੱਤਰ ਨੰਬਰ ਦੁਕਾਨ ਦਾ ਮਾਰੂਤ ਮਾਇਲ, ਉਹਨੂੰ ਬਾਊ ਬਾਊ ਕਹਿੰਦੇ ਮੁੰਡੇ ਨੂੰ। ਤੇ ਉਹ ਆ ਗਿਆ ਤੇ ਉਸ ਤੋਂ ਬਾਅਦ ਇਹਨੇ ਗਾਲਾਂ ਗੁਲਾਂ ਕੱਢੀਆਂ, ਸਾਡੀ ਉੱਥੇ ਬਹਿਸੋ ਬਸਾਈ ਹੋਈ ਆ। ਇਹਨੇ ਪਹਿਲੇ ਕਾਲਰ ਫੜ ਲਿਆ, ਫਿਰ ਉੱਥੇ ਸਾਡੀ ਧੱਕਾ ਮੁੱਕੀ ਵੀ ਹੋਈ ਹੈ। ਉਸ ਤੋਂ ਬਾਅਦ ਆਪਾਂ ਆ ਗਏ, ਦੁਕਾਨ ਤੇ ਆ ਗਏ। ਚਾਰ ਮੁੰਡੇ ਲਿਆਂਦੇ ਜੇ, ਇੱਕ ਮੁੰਡਾ ਉਹਦੇ ਤਾਏ ਦਾ ਮੁੰਡਾ, ਤਾਏ ਦਾ ਪਤਾ ਨੀ ਚਾਚੇ ਦਾ, ਉਹ ਵੀ ਆਇਆ ਨਾਲ, ਤੇ ਪਿੱਛੇ ਇੱਕ ਉਹਨਾਂ ਨੇ ਆ ਕੇ ਹਮਲਾ ਕਰਤਾ। ਬਸ ਰੰਜਿਸ਼ ਪੁਰਾਣੀ ਕੋਈ ਨਹੀਂ, ਕੋਈ ਕੋਈ ਲੈਣ ਦੇਣ ਨਹੀਂ ਆ ਸਾਡਾ ਕਿਸੇ ਨਾਲ ਵੀ। ਬਸ ਇਹ ਹੈ ਜੋ ਵੀ ਹੈ, ਸਾਨੂੰ ਇਹ ਜਾਨੋਂ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ? ਜੇ ਨਾਰਮਲ ਵੀ ਝਗੜਾ ਤੁਸੀਂ ਗੱਲ ਕਰੋ ਜੇ, ਬਲਕਿ ਉਨਕੇ ਉਹਦੇ ਤਾਇਆ ਵੀ ਉੱਧਰ ਹੀ ਸੀਗਾ।
ਔਰ ਕੀ ਚੀਜ਼ ਨਾਲ ਹਮਲਾ ਕੀਤਾ?
ਦਾਤਰ ਨਾਲ ਕੀਤਾ। ਦਾਤਰ ਆਪਾਂ ਫੜ ਲਿਆ, ਇਹਦੇ ਦੋ ਲਾਤੀ। ਉਹ ਮੌਕੇ ਤੇ ਆਪਾਂ ਦਾਤਰ ਫੜ ਲਿਆ, ਮੰਡੀ ਸਾਰੀ ਇਕੱਠੀ ਹੋ ਗਈ ਜੀ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਇਸ ਚੀਜ਼ ਦਾ ਇਨਸਾਫ ਕੀਤਾ ਜਾਏ। ਇਹ ਤਾਂ ਨਜਾਇਜ਼ ਹੈਗਾ। ਨਜਾਇਜ਼ ਏਦਾਂ ਹੋਣ ਲੱਗ ਗਈਆਂ ਤੇ ਫਿਰ ਤੇ ਹੋ ਗਿਆ ਸਾਰਿਆਂ ਦਾ ਕਲਿਆਣ।
ਤੇ ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ?
ਆਪਾਂ ਕਰਨ ਲੱਗੇ ਆ ਜੀ, ਅਸੀਂ ਸਕੈਨ ਹੋ ਗਿਆ ਜੀ, ਹਰ ਚੀਜ਼ ਹੋਣ ਲੱਗੀ ਹੈ। ਫੇਰ ਦਵਾਂਗੇ ਪਰਚਾ, ਅਟੈਂਪਟ ਟੂ ਮਰਡਰ ਦਾ ਲਾਂਗੇ, ਛੋਟਾ ਪਰਚਾ ਕੋਈ ਨਹੀਂ ਕੋਈ ਦੇਣਾ ਆਪਾਂ, ਕਿਉਂਕਿ ਅੱਗੇ ਵੀ ਸਾਡੇ ਫਾਦਰ ਸਾਹਿਬ ਦੇ ਲੱਗੀ ਹੋਈ ਹੈ, ਅੱਗੇ ਵੀ ਅੰਦਰ ਸਿਰ ਦਾ ਆਪਰੇਸ਼ਨ ਹੋਇਆ, ਲੇਕਿਨ ਹੁਣ ਆਪਾਂ ਸਿਰਫ ਐਕਸ਼ਨ ਲਾਂਗੇ ਕੋਈ ਵੀ। ਪੁਲਿਸ ਨੂੰ ਇਹੀ ਮੰਗ ਕਰਦੇ ਹਾਂ।
ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਅਹ, ਲਗਭਗ ਗਿਆਰਾਂ ਵਜੇ ਇੱਕ ਲੜਾਈ ਝਗੜੇ ਦਾ ਕੇਸ ਆਇਆ ਹੈਗਾ ਹੈ। ਜਿਹੜੇ ਸਾਡੇ ਮੌਕੇ ਤੇ ਤੈਨਾਤ ਡਾਕਟਰ ਸੀਗੇ, ਉਹਨਾਂ ਨੇ ਉਹਨੂੰ ਦੇਖ ਲਿਆ ਹੈਗਾ ਤੇ ਉਹਦਾ ਮੈਡੀਕਲ ਲੀਗਲ ਐਗਜ਼ਾਮੀਨੇਸ਼ਨ ਕਰ ਲਿਆ ਹੈਗਾ। ਉਹਨਾਂ ਉਹਨੂੰ ਬਾਕੀ ਸਪੈਸ਼ਲਿਸਟ ਦੇਖ ਰਹੇ ਹੈਗੇ ਆ। ਜੋ ਵੀ ਉਹਦੀ ਅਹ, ਜਿਸ ਸਭ ਦੀ ਉਹਦੀਆਂ ਸੱਟਾਂ ਹੋਣਗੀਆਂ, ਉਹਦਾ ਇਲਾਜ ਕਰ ਦਿੱਤਾ ਜਾਏਗਾ। ਬਾਕੀ ਇਹ ਕਹਿਣ ਯੋਗ ਗੱਲ ਇਹ ਹੈਗੀ ਹੈ ਕਿ ਉਹ ਪੇਸ਼ੈਂਟ ਜਿਹੜਾ ਹੈ ਖਤਰੇ ਤੋਂ ਬਿਲਕੁਲ ਬਾਹਰ ਹੈਗਾ ਹੈ।